ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੋਲਡ ਸਟਾਰ Samana ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕੀਤਾ ਜਾਂਦਾ ਬਾਈ। ਸੋ ਅੱਜ ਆਪਾਂ ਪਹੁੰਚੇ ਆਪਣੇ ਕਸਟਮਰ ਕੋਲ ਕੁਰੜੀ ਪਿੰਡ ਵਿਖੇ, ਸੋ ਜੀਰਕਪੁਰ ਦੇ ਲਾਗੇ ਪਿੰਡ ਪੈਂਦਾ ਹੈ। ਫੀਲਡ ਇੰਸਪੈਕਸ਼ਨ ਵਾਸਤੇ ਆਏ ਆ, ਐਮਡੀ ਸਰ ਸਾਡੇ ਨਾਲ ਮੌਜੂਦ ਨੇ। ਸੋ ਅੱਜ ਦੇ ਦਿਨ ਦੀ ਇਹ ਸੈਕੰਡ ਇੰਸਪੈਕਸ਼ਨ ਹੈ। ਸੋ ਤੁਹਾਨੂੰ ਦੱਸ ਦਈਏ ਕਿ ਛੇ ਸੌ ਪਚਵੰਜਾ ਡੀ ਆਈ ਦੇ ਉੱਪਰ ਨੋਵੋ ਦੇ ਉੱਪਰ ਏਸੀ ਕੈਬਿਨ ਇੰਸਟਾਲ ਕਰਵਾਏ ਸੀ ਬਾਈਆਂ ਨੇ। ਸੋ ਬਾਕੀ ਗੱਲਬਾਤ ਬਾਈ ਕਹਿੰਦਾ ਐਂਡ ਕਰੀ ਪਈ ਹੈ ਉਸਨੇ। ਬਹੁਤ ਵਧੀਆ ਬਾਈ ਨੇ ਉਤਰਨ ਸਾਰੇ ਹੀ ਰਿਵਿਊ ਦਿੱਤਾ, ਕਹਿੰਦਾ ਇੱਕ ਵਾਰੀ ਖੁਦ ਜਾ ਕੇ ਵਿੱਚ ਬੈਠ ਕੇ ਦੇਖੋ। ਬਾਹਰ ਦਾ ਟੈਂਪਰੇਚਰ ਬਈ ਕਾਫੀ ਜ਼ਿਆਦਾ ਆ, ਸੋ ਅੰਦਰ ਬੈਠ ਕੇ ਮੱਲੋ ਮੱਲੀ ਬੰਦੇ ਨੂੰ ਵਧੀਆ ਫੀਲ ਹੁੰਦਾ ਹਨਾ। ਸੋ ਬਾਕੀ ਰਿਵਿਊ ਨੇ ਬਾਈਆਂ ਕੋਲ ਆਪਾਂ ਲਵਾਂਗੇ, ਕਿਉਂਕਿ ਆਪਾਂ ਐਡੀ ਦੂਰੋਂ ਚੱਲ ਕੇ ਆਏ ਆ। ਸੋ ਆਪਾਂ ਸਿਰਫ ਇਹੀ ਚੀਜ਼ ਕਰਕੇ ਕਿ ਜੇ ਕੋਈ ਕਮੀ ਪੇਸ਼ੀ ਬਾਈਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ, ਕੋਈ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ, ਸੋ ਅੱਜ ਆਪਾਂ ਬਾਈ ਨਾਲ ਸਾਰੀਆਂ ਕਰਕੇ ਜਾਣੀਆਂ ਨੇ। ਸੋ ਇਹ ਫੀਲਡ ਇੰਸਪੈਕਸ਼ਨ ਦਾ ਮਤਲਬ ਇਹੀ ਹੁੰਦਾ ਕਿ ਜਦੋਂ ਆਪਾਂ ਕੋਈ ਵੀ ਪ੍ਰੋਡਕਟ ਆਪਾਂ ਸੇਲ ਕਰਦੇ ਆ ਤਾਂ ਉਹਦੇ ਫੀਲਡ ਲੈਵਲ ਤੇ, ਗਰਾਊਂਡ ਲੈਵਲ ਤੇ ਜਾ ਕੇ ਦੇਖਣਾ ਕਿ ਵੀ ਉਹ ਲੋਕਾਂ ਦਾ ਜਿਹੜੇ ਯਕੀਨ ਕਰਕੇ ਗੋਲਡ ਸਟਾਰ Samana ਵਿਖੇ ਆਏ ਸੀ, ਵੀ ਉਹਨਾਂ ਦੀਆਂ ਉਮੀਦਾਂ ਦੇ ਖਰਾ ਉਤਰ ਵੀ ਰਿਹਾ ਜਾਂ ਨਹੀਂ। ਸੋ ਬਾਈ ਨਾਲ ਗੱਲਬਾਤ ਕਰਾਂਗੇ ਆਪਾਂ, ਬਾਕੀ ਐਮਡੀ ਸਰ ਨੇ ਵੀ ਸਵਾਲ ਜਵਾਬ ਕਰਨੇ ਨੇ ਕੁਝ। ਸੋ ਬਾਈ ਨਾਲ ਆਪਾਂ ਇੱਥੇ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਈ, ਸਭ ਤੋਂ ਪਹਿਲਾਂ ਤਾਂ ਗੋਲਡ ਸਟਾਰ Samana ਦੇ ਏਸੀ ਕੈਬਿਨ ਦੇ ਉੱਪਰ ਟਰਸਟ ਕਰਨ ਲਈ ਤੁਹਾਡਾ ਬਹੁਤ ਬਹੁਤ ਜਿਹੜਾ ਧੰਨਵਾਦ ਹੈ ਜੀ।
ਠੀਕ ਹੈ ਜੀ, ਤੁਹਾਡਾ
ਸੋ ਇਸ ਤੋਂ ਬਾਅਦ ਆਪਾਂ ਇੱਥੇ ਆਪਾਂ ਮੁੱਦੇ ਤੇ ਆਈਏ। ਸੋ ਹੁਣ ਤੁਸੀਂ ਇਹ ਗੱਲ ਦੱਸੋ ਜੀ ਮੈਨੂੰ ਕਿ ਕਿੰਨੀ ਟਰਾਲੀ ਲਾ ਰੱਖੀ ਹੈ ਇਹ ਟੋਟਲ ਹੁਣ ਤੱਕ ਜਦੋਂ ਦੀ ਲੱਗੀ ਹੋ?
ਹਫਤਾ ਹੋ ਗਿਆ ਤਕਰੀਬਨ ਚੱਲਦੇ।
ਹਫਤਾ ਹੋ ਗਿਆ ਜੀ ਲੱਗਦਾ। ਕਿੰਨੀਆਂ ਕੁ ਟਰਾਲੀਆਂ ਕੱਢ ਦਈਆਂ?
ਤਕਰੀਬਨ ਸੌ ਦੇ ਨੇੜੇ ਤੇੜੇ ਹੋ ਗਏ।
ਸੌ ਦੇ। ਸੋ ਪਹਿਲਾ ਸਵਾਲ ਤਾਂ ਬਾਈ ਆ ਚਲੋ ਖੜਤਾ, ਚਲੋ ਮੀਂਹ ਕਰਕੇ ਬਹਿ ਗਈ।
ਮੀਂਹ ਮੂੰਹ ਕਰਕੇ ਥੋੜਾ ਜਿਹਾ ਹਾਂਜੀ।
ਸੋ ਇੱਥੇ ਇਹ ਦੱਸੋ, ਸਭ ਤੋਂ ਪਹਿਲਾ ਸਵਾਲ ਵੀ ਜਦੋਂ ਏਸੀ ਕੈਬਨ ਵਾਲੇ ਟਰੈਕਟਰ ਨਹੀਂ ਸੀ ਆਪਾਂ ਚਲਾਉਂਦੇ, ਉਦੋਂ ਆਪਾਂ ਮੰਨ ਕੇ ਚਲੋ ਕਿੰਨੀਆਂ ਟਰਾਲੀਆਂ ਕਰਦੇ ਸੀ, ਤੇ ਅੱਜ ਆਪਾਂ ਇੱਕ ਆਰਾਮਦਾਇਕ ਇੱਕ ਕਮਰੇ ਟਾਈਪ ਬੈਠ ਕੇ ਜਿਵੇਂ ਵੀਡੀਓ ਗੇਮ ਖੇਡ ਰਹੇ ਹਾਂ ਹਨਾ, ਹੁਣ ਆਪਾਂ ਉਹ ਟਾਈਪ ਟਰੈਕਟਰ ਚਲਾ ਰਹੇ ਹਾਂ, ਵੀ ਕਿੰਨਾ ਕੁ ਫਰਕ ਪੈਂਦਾ ਬਈ ਇਹ ਚੀਜ਼ ਦਾ?
ਹਾਂਜੀ ਹਾਂਜੀ। ਨਹੀਂ, ਫਰਕ ਤਾਂ ਕਾਫੀ ਹੈ ਜੀ, ਗਰਦ ਧੂੜ ਮਿੱਟ ਬਹੁਤ ਸੀ।
ਬਾਕੀ ਫਿਰ ਡਰਾਈਵਰ ਕਿੰਨੇ ਕੁ ਚੇਂਜ ਹੁੰਦੇ ਨੇ? ਅੱਗੇ ਤਾਂ ਇਹ ਹੁੰਦਾ ਸੀ ਵੀ ਬਸ ਵੀ ਜੇ ਕੋਈ ਬੰਦਾ ਦਿਖਿਆ ਨਹੀਂ ਤੇ ਟਰੈਕਟਰ ਤੇ ਬਿਠਾਇਆ ਨਹੀਂ ਭਾਈ ਟੋਲਾ।
ਬਸ ਚਲਾਉਂਦਾ ਪਹਿਲਾਂ ਹੀ ਮੈਂ ਇਕੱਲਾ ਹੀ ਸੀ ਜੀ।
ਅੱਛਾ, ਹੁਣ- ਹੁਣ ਵੀ ਇਕੱਲੇ ਹੀ ਚਲਾ ਰਹੇ ਹੋ।
ਹੁਣ ਵੀ ਇਕੱਲੇ ਹੀ ਚਲਾਉਂਦਾ। ਹਾਂਜੀ। ਪਰ ਇਹ ਹੈ ਵੀ ਚਲੋ ਹੁਣ ਆਰਾਮਦਾਰੀ ਹੈਗੀ, ਪਹਿਲਾਂ ਗਰਦ ਗੁਰਦ।
ਸੋ ਮੰਨ ਕੇ ਹੁਣ ਆਰਾਮਦਾਰੀ। ਸੋ ਬਾਕੀ ਬਈ ਐਸੀ ਇੱਕ ਗੱਲ ਹੋਰ ਆ, ਜੇ ਤੁਸੀਂ ਹੁਣ ਮੇਰੇ ਨਾਲ ਸ਼ਹਿਰ ਭਾਸ਼ਾ ਤੋਂ ਕੋਈ ਬੰਦਾ ਕਹਿ ਨਹੀਂ ਸਕਦਾ ਹੈਗਾ ਵੀ ਬੰਦਾ ਵੀ ਤੂੜੀ ਕਰ ਰਿਹਾ ਸੀ ਹਨਾ। ਤੇ ਇੱਕ ਆਪਾਂ ਜੇ ਕੋਈ ਟਰੈਕਟਰ ਦੇਖ ਲਈਏ ਤੇ ਲਾਗੇ ਲਾਗੇ ਚੱਲਦਾ, ਇੱਕ ਆਪਾਂ ਉਹ ਬੰਦੇ ਦਾ ਹਾਲ ਚਾਲ ਪੁੱਛ ਲਈਏ ਵੀ ਉਹ ਗਾਹੀਆਂ ਪਾ ਰਿਹਾ ਹੁਣ ਅਗਲਾ।
ਹਾਂਜੀ, ਹਾਂ।
ਸੋ ਕਿ ਹਾਂਜੀ
ਪਹਿਲਾਂ ਤੂੜੀ ਵਾਲੇ ਟਰੈਕਟਰ ਤੇ ਭੱਜਦੇ ਤੇ ਇਸ ਪਰ ਨੂੰ ਆਨੇ ਵੀ ਮੈਨੂੰ ਬਿਠਾਏ।
ਹਾਂਜੀ। ਆ ਪਹਿਲਾਂ ਗੇੜੇ ਲਾਉਣ ਦਾ ਕਰੇਜ਼ ਸੀ ਹਨਾ, ਵੀ ਗੇੜਾ ਲਾ ਲਈਏ ਪਹਿਲਾਂ, ਵੀ ਤੂੜੀ ਵਾਲਾ ਤੂੜੀ ਕਰੀ ਜਾਊਗਾ।
ਹੁਣ ਅਗਲਾ ਕਹਿੰਦਾ ਵੀ ਤੂੰ ਗੇੜੇ ਲਾ ਬਾਈ, ਮੈਂ ਹੀ ਬਣਾਉਂਦਾ।
ਵੀ ਮੈਂ ਹੀ ਬਣਾਉਣਾ। ਪਿੱਛੇ ਵੀ ਅਸੀਂ ਜਾ ਕੇ ਆਏ ਬਾਈ ਕਸਟਮਰ ਕੋਲ, ਉਹਨਾਂ ਦਾ ਵੀ ਇਹੀ ਸੀ। ਉਹ ਬਾਈ ਕਹਿੰਦਾ ਮੈਂ ਦਸ ਸਾਲ ਹੋ ਗਏ ਮੈਨੂੰ ਤੂੜੀ ਦੇ ਸੀਜ਼ਨ ਤੇ, ਹੈਲਪਰ ਸੀ ਉਹ।
ਉਹ ਕਹਿੰਦਾ ਕਹਿੰਦਾ ਬਾਈ ਮੈਂ ਅੱਜ ਤੱਕ ਕਹਿੰਦਾ ਵੀ ਮੈਂ ਇਹਨਾਂ ਨੂੰ ਇਹੀ ਕਿਹਾ ਸੀ ਏਸੀ ਕੈਬਨ ਵਾਲਾ ਟਰੈਕਟਰ ਮੈਂ ਚਲਾਉਂਗਾ। ਸੋ ਬਾਕੀ ਜਿਵੇਂ ਤੁਸੀਂ ਦੱਸਿਆ ਨਾ, ਮੈਂ ਵਿੱਚ ਬੈਠ ਕੇ ਵੀ ਦੇਖਿਆ, ਸੋ ਕਾਫੀ ਆਰਾਮਦਾਇਕ ਫੀਲ ਹੋ ਰਿਹਾ। ਤੇ ਬਾਕੀ ਇੱਕ ਚੀਜ਼ ਬਾਈ, ਆਪਣੇ ਕਸਟਮਰ ਅੱਜ ਕੱਲ ਜਿਹੜੀ ਕਾਲਿੰਗ ਤੇ ਕੁਐਰੀ ਚੱਲ ਰਹੀ ਹੈ ਸਾਨੂੰ ਕਿ ਏਸੀ ਕੈਬਨ ਲਵਾਉਣ ਤੋਂ ਬਾਅਦ ਡੀਜ਼ਲ ਦੀ ਜਿਹੜੀ ਖਪਤ ਹੈ ਉਹਦਾ ਕਿੰਨਾ ਕੁ ਫਰਕ ਪਿਆ ਬਾਈ?
ਨਹੀਂ, ਕੋਈ ਫਰਕ ਨਹੀਂ ਪਿਆ ਜੀ।
ਕੋਈ ਫਰਕ ਨਹੀਂ ਹੈਗਾ।
ਅਸੀਂ ਅੱਜ ਸਵੇਰੇ ਇਹ ਚੀਜ਼ ਮਾਪੀ ਹੈ।
ਠੀਕ ਹੈ ਜੀ।
ਅਸੀਂ ਸਵੇਰੇ ਇੱਕ ਟਰੈਲੀ ਭਰ ਕੇ ਨਾ ਪੰਜ ਲੀਟਰ ਤੇਲ ਪਾਇਆ ਸੀ, ਉਹਦੇ ਚੋਂ ਅੱਧਾ ਕੁ ਲੀਟਰ ਤਕਰੀਬਨ ਤੇਲ ਬਚਿਆ।
ਜੀ ਜੀ ਠੀਕ ਹੈ।
ਤੁਸੀਂ ਲਾ ਲਓ, ਬਾਕੀ ਟਰੈਕਟਰ ਵੀ ਵੱਡਾ ਹੀ ਹੈ, ਇਹ ਪੈਂਹਠ ਐਚ ਪੀ ਦਾ ਟਰੈਕਟਰ ਹੈ।
ਹਾਂ, ਵੀ ਕਹਿਣ ਦਾ ਮਤਲਬ ਵੀ ਇਹੀ ਆਪਾਂ ਨੂੰ ਦੇਖੋ ਦਰਸ਼ਕ ਵੀਰ, ਇਹੀ ਆਪਾਂ ਨੂੰ ਜੌਂਡੀਅਰ ਵਾਲੇ ਬਾਈ ਨੇ ਵੀ ਰਿਵਿਊ ਦਿੱਤਾ ਸੀ ਕਿ ਇਹ ਸਵਾਲ ਦਾ ਜਵਾਬ ਆਪਾਂ ਨੂੰ ਮਿਲ ਗਿਆ ਕਿ ਦੇਖੋ ਇਹਦੇ ਵਿੱਚ ਜਿਹੜੀ ਤੇਲ ਦੀ ਖਪਤ ਹੈ ਉਹਦਾ ਤਾਂ ਕੋਈ ਲਾਗਾ ਦੇਗਾ ਹੈ ਹੀ ਨਹੀਂ।
ਸਾਢੇ ਕੁ ਚਾਰ ਲੀਟਰ ਤੇਲ ਮਤਲਬ ਖਾਇਆ
ਤੇਲ ਜਿੰਨਾ ਇਹਨੇ ਨਾਰਮਲੀ ਖਾਣਾ ਉਨਾ ਹੀ ਖਾ ਰਿਹਾ। ਤੁਹਾਨੂੰ ਪਹਿਲਾਂ ਵੀ ਦੱਸਿਆ ਕੋਈ ਜ਼ਿਆਦਾ ਜ਼ੋਰ ਨਹੀਂ ਲੈਂਦਾ ਕੰਪਰੈਸ਼ਰ ਤੇ। ਬਾਕੀ ਬਈ ਜਿਵੇਂ ਮੰਨ ਕੇ ਚੱਲੋ ਤੂੜੀ ਦੀਆਂ ਟਰਾਲੀਆਂ ਵਧਾ ਵੱਧ ਜਾਂਦੀਆਂ ਨੇ, ਜਿਵੇਂ ਆਪਾਂ ਕਹਿ ਦਈਏ ਵੀ ਅੱਗੇ ਆਪਾਂ ਦਸ ਕਰ ਦਿੰਦੇ ਸੀ, ਕਹਿੰਦੇ ਯਾਰ ਬਸ ਹੁਣ ਬਹੁਤ ਹੋ ਗਿਆ, ਵੀ ਕਿਤੇ ਨਾ ਕਿਤੇ ਆਰਾਮ ਮਿਲਦਾ ਸਰੀਰ ਨੂੰ।
ਉਹ ਕਰਦੀ ਤਾਂ ਹੋਊਗਾ ਜੀ ਬਸ। ਹਾਂਜੀ ਹਾਂਜੀ, ਚੱਲਦੀ ਰਹਿੰਦਾ ਜੀ।
ਸੋ ਵੀ ਤੇ ਬਾਕੀ ਏਸੀ ਦੇ ਜਿਹੜਾ ਹੁਣ ਇਹਦੇ ਉੱਪਰ ਆਪਾਂ ਕੱਪੜਾ ਕੁੱਪੜਾ ਮਾਰਨਾ ਦੇ ਕੋਇਲਾਂ ਦੇ ਉੱਪਰ, ਉੱਪਰੋਂ ਪੱਖੇ ਵਗੈਰਾ ਜਦੋਂ ਆਪਾਂ ਸਾਫ਼ ਕਰਦੇ ਹਾਂ ਉਹ ਚੀਜ਼, ਉਹ ਮੰਨ ਕੇ ਚਲੋ ਕਦੋਂ
ਬਸ ਡੇਲੀ ਸਵੇਰੇ ਕਰ ਲੈਂਦੇ ਆ।
ਇੱਕ ਵਾਰੀ ਸਵੇਰੇ ਡੇਲੀ ਕਰਦੇ ਹਾਂ, ਮੁੜ ਕੇ ਫਿਰ ਲੋੜ ਨਹੀਂ ਪੈਂਦੀ।
ਹਾਂਜੀ, ਨਹੀਂ ਲੋੜ ਨਹੀਂ ਪੈਂਦੀ।
ਤੇ ਬਾਕੀ ਚੱਲੀ ਵਾਲਾ ਵੀ ਵਧੀਆ, ਸਾਰਾ ਦਿਨ ਵਧੀਆ ਲੱਗਦਾ।
ਵਿੱਚ ਵਾਲਾ ਫਿਲਟਰ ਸਾਫ਼ ਕਰ ਲੈਂਦੇ ਇੱਕ ਵਾਰ, ਐਨ ਬਿਲਕੁਲ ਠੀਕ ਚੱਲਦਾ ਜੀ।
ਸੋ ਤੇ ਅੰਦਰ ਬੈਠ ਕੇ ਵੀ ਮੰਨ ਕੇ ਚੱਲ ਕਿਸੇ ਤਰ੍ਹਾਂ ਦੀ ਜਿਵੇਂ ਕੋਈ ਚੀਜ਼ ਬਾਈ ਚਾਂਸ ਰੋੜਾ ਰੋੜਾ ਚੜ ਗਿਆ ਕੋਈ ਵਿੱਚ, ਸੋ ਜਿਵੇਂ ਹੁਣ ਪਿੱਛੇ ਆਪਾਂ ਆਪਾਂ ਇੱਥੇ ਹੀ ਗੱਲ ਕਰ ਰਹੇ ਹਾਂ ਵੀ ਰੌਲਾ ਰੱਪਾ ਫੁੱਲ ਪੈਂਦਾ ਸੀ, ਹੁਣ ਅੰਦਰ ਫਿਰ ਕਿੰਨਾ ਕੁ ਸੁਣਾਈ ਦਿੰਦਾ?
ਤਾਂ ਹਲਕਾ ਜਿਹਾ ਪਤਾ ਲੱਗਦਾ ਵੀ। ਹਾਂ ਹਾਂਜੀ ਹਾਂਜੀ, ਪਤਾ ਲੱਗਦਾ ਜੀ ਮਤਲਬ।
ਹਲਕਾ ਜਿਹਾ ਪਤਾ ਲੱਗ ਰਿਹਾ, ਮਤਲਬ ਵੀ ਪਤਾ ਲੱਗਦਾ ਬਸ, ਵੀ ਪਤਾ ਹੀ ਲੱਗਦਾ।
ਹਾਂ, ਪਤਾ ਲੱਗਣਾ ਵੀ ਚਾਹੀਦਾ ਥੋੜਾ ਜਿਹਾ, ਪਿੱਛੇ ਕੋਈ ਪਤਾ ਨਾ ਲੱਗੇ।
ਤੇ ਵੀ ਐਵੇਂ ਤਾਂ ਨਹੀਂ ਜਿਵੇਂ ਅਗਲਾ ਪਿੱਛੇ ਯਾਰ ਬੋਰ ਹੋ ਜਾਂਦਾ ਵੀ ਖੜਕਾ ਸੁਣ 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 ਸੁਣ।
ਨਹੀਂ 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 ਨਹੀਂ, ਇਹ ਨਹੀਂ ਚੀਜ਼ ਨਹੀਂ ਹੈਗੀ।
ਠੀਕ ਹੈ।
ਹਾਂਜੀ,
ਤੇ ਬਾਕੀ ਮੈਂ ਡੈਕ ਵੀ ਦੇਖਿਆ, ਡੈਕ ਵੀ ਤੁਸੀਂ ਮਿੰਨੀ ਸਪੀਡ ਦੀ ਚਲਾ ਰੱਖਿਆ ਵਿੱਚ ਹੁਣ।
ਬਸ ਮੈਂ ਮਿੱਠੀ ਮਿੱਠੀ ਬੱਸ ਲਾਈ ਹੋਈ ਹੈ, ਪਿੱਛੇ ਸੁਣੀ ਜਾਂਦਾ, ਨਾਲੇ ਗਾਣੇ ਸੁਣੀ ਜਾਂਦੇ ਆ।
ਠੀਕ ਹੈ। ਸੋ ਵੀ ਨਾਲ ਇਹ ਚੀਜ਼ਾਂ ਚੱਲੀ ਜਾਂਦੀਆਂ ਨੇ। ਸੋ ਮੰਨ ਕੇ ਚਲੋ
ਬਾਕੀ ਤੁਸੀਂ ਵਿੱਚ ਵਾਲੀ ਆਵਾਜ਼ ਦੇਖਣੀ ਆ ਤਾਂ ਆਪਾਂ ਗੇੜਾ ਲਾ ਲੈਂਦੇ ਆ।
ਨਾ ਆਪਾਂ ਆਪਣਾ ਜਦੋਂ ਤੁਸੀਂ ਬਾਕੀ ਐਮਡੀ ਸਰ ਤੁਹਾਡੇ ਨਾਲ ਗੱਲਬਾਤ ਕਰਨਗੇ, ਰਿਵਿਊ ਲੈਣਗੇ ਹਨਾ, ਕਿਉਂਕਿ ਅੱਜ ਆਪਾਂ ਸਪੈਸ਼ਲੀ ਇਸੇ ਚੀਜ਼ ਕਰਕੇ ਆਏ। ਜਦੋਂ ਆਪਾਂ ਚੀਜ਼ ਕਿਸੇ ਕਸਟਮਰ ਨੂੰ ਦਿੰਨੇ ਆ ਤਾਂ ਆਪਾਂ ਉਹ ਤੋਂ ਬਾਅਦ ਸਿਰਫ ਇਹੀ ਚੀਜ਼ ਪਤਾ ਕਰਨਾ, ਦੇਖੋ ਵੀ ਜਿੱਥੇ ਤੁਹਾਨੂੰ ਲੱਗ ਰਿਹਾ ਵੀ ਭਾਈ ਪਹਿਲਾਂ ਹੁਣ ਸਰ ਮੈਂ ਇਹੀ ਪੁੱਛਿਆ ਵੀ ਕੋਈ ਕੋਈ ਕਮੀ ਪੇਸ਼ੀ, ਤੁਸੀਂ ਕਲੀਅਰ ਹੀ ਕਰਤਾ ਵੀ ਕਮੀ ਪੇਸ਼ੀ ਕੋਈ ਹੈ ਹੀ ਨਹੀਂ।
ਕਮੀ ਪੇਸ਼ੀ ਕੋਈ
ਸੋ ਇਹੀ ਗੱਲਾਂ ਬਾਤਾਂ ਹੁੰਦੀਆਂ ਨੇ ਕਿ ਇੱਕ ਫੀਲਡ ਦੇ ਵਿੱਚ ਆਉਣ ਦਾ ਮਤਲਬ ਹੀ ਆਪਣਾ ਇਹੀ ਹੈ ਬਾਈ ਕਿ ਆਪਾਂ ਦੇਖੋ ਤੁਹਾਡੇ ਨਾਲ ਵਾਰਤਾਲਾਪ ਕਰੀਏ, ਤੁਹਾਡੇ ਦਿਮਾਗ 'ਚ ਕੋਈ ਮਾਈਂਡ 'ਚ ਕੋਈ ਗੱਲ ਆਉਂਦੀ ਤੁਸੀਂ ਦੱਸੋ। ਸੋ ਬਾਕੀ ਵਧੀਆ ਰਿਹਾ ਪਿਛਲਾ ਰਿਵਿਊ ਬਾਈ ਨੇ ਜਿਹੜਾ ਹੁਣ ਪਿੱਛੇ ਦਿੱਤਾ ਸੀ ਉਹ ਵੀ ਬਹੁਤ ਵਧੀਆ ਸੀ, ਬਾਕੀ ਤੁਹਾਡਾ ਵੀ।
ਨਹੀਂ ਨਹੀਂ ਇਹ ਠੀਕ ਹੈ ਜੀ।
ਸੋ ਮੈਂ ਰਿਕੁਐਸਟ ਕਰਦਾ ਐਮਡੀ ਸਰ ਹੁਣ ਸਾਡੇ ਥੋੜਾ ਦੋ ਸ਼ਬਦ, ਦੋ ਜਾਣਕਾਰੀ, ਗੱਲਾਂ ਬਾਤਾਂ ਹਨਾ।
ਹੋਰ ਠੀਕ ਠਾਕ ਸਭ?
ਹਾਂਜੀ
ਚਲੋ ਮੈਂ ਤਾਂ ਗੱਲਾਂ ਬਾਤਾਂ ਤੁਸੀਂ ਕਾਫੀ ਕਰ ਲਈਆਂ ਵੈਸੇ, ਤੇ ਮੈਂ ਤਾਂ ਹੁਣ ਇਹ ਪੁੱਛੂਗਾ ਤੁਹਾਨੂੰ ਵੀ ਜਿਵੇਂ ਹੁਣ ਆਪਣੇ ਪੈਸੇ ਲਏ ਨੇ ਬਾਈ, ਤੁਸੀਂ ਰੁੱਗ ਭਰ ਕੇ ਪੈਸਿਆਂ ਦਾ ਵੀ ਦਿੱਤਾ ਸਾਨੂੰ, ਕੋਈ ਐ ਮਨ ਨੂੰ ਲੱਗਿਆ ਵੀ ਵੀ ਨਜਾਇਜ਼ ਹੀ ਲਾਤੇ ਪੈਸੇ ਵੀ ਯਾਰ ਵੀ ਸਵਾਦ ਨਹੀਂ ਆਇਆ, ਕੋਈ ਹੋਇਆ ਕੋਈ ਇਦਾਂ ਦਾ ਮਨ ਨੂੰ ਕਦੇ?
ਹਾਂਜੀ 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 ਹਾਂਜੀ। ਨਹੀਂ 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 ਨਹੀਂ, ਬਹੁਤ ਫਾਇਦਾ ਹੋਇਆ ਸਾਨੂੰ ਤਾਂ ਜੀ, ਬਹੁਤ ਫਾਇਦਾ ਹੋਇਆ ਸਾਨੂੰ ਤਾਂ ਜੀ।
ਮਤਲਬ ਪੈਸੇ ਦਾ ਮੁੱਲ ਮੁੜ ਰਿਹਾ ਆਪਣਾ?
ਹਾਂਜੀ ਹਾਂਜੀ, ਪੂਰਾ ਜੀ, ਪੂਰਾ ਮੁੱਲ ਮੁੜ ਰਿਹਾ ਜੀ।
ਚਲੋ ਵਧੀਆ ਜੀ। ਆਰਾਮਦਾਰੀ ਤੇ ਚਲੋ ਹੈ ਹੀ ਹੈ ਜੀ।
ਹਾਂਜੀ
ਚਲੋ ਪਹਿਲਾਂ ਬਜ਼ੁਰਗ ਆਪਣੇ ਕਹਿੰਦੇ ਹੁੰਦੇ ਸੀਗੇ ਵੀ ਖੇਤੀ ਐ ਨਹੀਂ ਹੁੰਦੀ ਹੈਗੀ ਕਿ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ, ਚਲੋ ਉਹ ਤਾਂ ਹੋਣਾ ਹੀ ਪੈਂਦਾ, ਪਰ
ਹਾਂਜੀ
ਉਹ ਕਰਾ ਮੀਟਰ ਕਰਾ ਮਾਰਨਾ ਬਹੁਤ ਫਾਇਦਾ ਜੀ ਮੀਂਹ ਤੇ ਕਰਾ ਮਾਰਨਾ ਉਹ ਕਰਦਾ ਨਹੀਂ ਜਾਂਦਾ।
ਚਲੋ ਹਾਂ ਮੀਂਹ ਦੇ ਵਿੱਚ ਇਹਦਾ ਦੇਖੋ ਫਾਇਦਾ ਤਾਂ ਇਹ ਹੈ ਵੀ ਹੁਣ ਆਪਣੇ ਇਹਨੇ ਮੀਂਹ ਤੋਂ ਵੀ ਬਚਾਉਣਾ ਜੀ, ਧੁੱਪ ਤੋਂ ਵੀ ਬਚਾਉਣਾ ਹੈ, ਏਸੀ ਕੂਲਿੰਗ ਤਾਂ ਦੇ ਹੀ ਰਿਹਾ।
ਹਾਂਜੀ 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 ਹਾਂਜੀ
ਚਲੋ ਜਿਹੜੇ ਅੱਜ ਕੱਲ ਸਾਡੇ ਨਵੇਂ ਨੌਜਵਾਨ ਮੁੰਡੇ ਨੇ ਬਾਹਰਲੇ ਦੇਸ਼ਾਂ ਨੂੰ ਭੱਜੇ ਜਾ ਰਹੇ ਨੇ, ਉਹਨਾਂ ਨੂੰ ਵੀ ਥੋੜਾ ਜਿਹਾ ਇਹਨਾਂ ਦਾ ਸਵਾਦ ਜਿਹਾ ਪੈ ਜਾਊਗਾ ਵੀ ਚਲੋ ਕੰਮ ਕਰੀਏ ਉਰੇ ਕਰੀਏ ਆਪਾਂ।
ਹਾਂਜੀ
ਇਹ ਵੀ ਸਾਡਾ ਇੱਕ ਟੀਚਾ ਸੀਗਾ ਤੇ ਮੈਨੂੰ ਲੱਗਦਾ ਵੀ ਅਸੀਂ ਵਧੀਆ ਇੱਥੇ ਸਫਲ ਹੋਏ ਆ।
ਹਾਂਜੀ
ਬਾਕੀ ਸਾਨੂੰ ਇਹੀ ਹੁੰਦਾ ਵੀ ਸਾਡਾ ਕਸਟਮਰ ਕਿਤੇ ਇਹ ਨਾ ਸੋਚਦਾ ਹੋਵੇ ਅਸੀਂ ਇੰਨੇ ਪੈਸੇ ਵੀ ਲਾਏ ਬਾਈ ਸਵਾਦ ਨਹੀਂ ਆਇਆ ਖੇਤ ਲਿਜਾ ਕੇ।
ਨਹੀਂ, ਵਧੀਆ ਜੀ। ਨਹੀਂ ਨਹੀਂ ਨਹੀਂ, ਪੂਰਾ ਸਵਾਦ ਆਇਆ ਹੋਇਆ ਜੀ।
ਕਦੇ ਉਹ ਦੋ ਚਾਰ ਪੰਜ ਘੰਟੇ ਕਿਤੇ ਬ੍ਰੇਕ ਡਾਊਨ ਪਈ ਸਾ ਆਪਣੇ ਏਸੀ ਕੈਬਨ ਕਰਕੇ ਵੀ ਭਾਈ ਕਦੇ ਯਾਰ ਵੀ ਖੜ ਖੜਤ ਪੈ ਗਈ ਆਪਣਾ ਦਾ ਕੰਮ ਖਰਾਬ ਹੋ ਗਿਆ ਅੱਜ।
ਨਹੀਂ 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 ਨਹੀਂ, ਕੋਈ ਖਰਚ ਨਹੀਂ ਹੋਇਆ, ਕੋਈ ਚੋਕ ਨਹੀਂ ਹੋਇਆ ਜਿਹੜਾ ਕਹੀਏ।
ਚਲੋ ਸ਼ੁਕਰ ਹੈ ਜੀ।
ਇਹ ਬਿਲਕੁਲ ਸਹੀ ਚੱਲ ਰਿਹਾ।
ਠੀਕ ਹੈ ਜੀ,
ਬਸ ਸਵੇਰੇ ਸਾਫ਼ ਕਰ ਲਈਦਾ, ਬਸ ਇੱਕ ਵਾਰੀ ਸ਼ਾਮ ਨੂੰ ਜੇ ਲੋੜ ਪੈਂਦੇ ਕਰ ਲੈਂਦੇ ਆ, ਨਹੀਂ ਲੋੜ ਨਹੀਂ ਵੈਸੇ ਪੈਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਔਰ ਤੇਲ ਵਾਲਾ ਤਾਂ ਜਿਵੇਂ ਕਈ ਕਸਟਮਰ ਕਹਿੰਦੇ ਨੇ ਬਾਈ ਤੇਲ ਦਾ ਖਰਚਾ ਕਿੰਨਾ ਹੈ, ਕਿਉਂਕਿ ਮੇਰਾ ਮੇਰਾ ਤਾਂ ਮੰਨਣਾ ਇਹੀ ਹੈ ਵੀ ਵੱਡਾ ਟਰੈਕਟਰ ਹੈ, ਇਹਨਾਂ ਨੂੰ ਨਹੀਂ ਫਰਕ ਪੈਣਾ ਚਾਹੀਦਾ।
ਨਹੀਂ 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 ਨਹੀਂ, ਤੇਲ ਦਾ ਖਰਚਾ ਬਿਲਕੁਲ ਨਾਰਮਲ ਹੈ, ਉਹਦੇ ਹਿਸਾਬ ਨਾਲ ਕੋਈ ਫਰਕ ਨਹੀਂ। ਜਾਂ ਤਾਂ ਗੱਡੀਆਂ ਨੂੰ ਛੋਟੀਆਂ ਨੂੰ ਫਰਕ ਨਹੀਂ ਪੈਂਦਾ, ਇਹ ਤਾਂ ਫਿਰ ਵੀ ਕਾਫੀ ਹਾਰਸ ਪਾਵਰ ਹੈ।
ਤੇ ਹਾਂ ਉਹਨਾਂ ਨੂੰ ਫਰਕ, ਹਾਂ ਇਹ ਤਾਂ ਕਿਉਂਕਿ ਜਿਹੜੇ ਪੰਜਾਹ ਹਾਰਸ ਪਾਵਰ ਤੋਂ ਟਰੈਕਟਰ ਵੱਡੇ ਆ ਗਏ ਨਾ ਜੀ, ਉਹਨਾਂ ਨੂੰ ਕੋਈ ਫਰਕ ਪੈਣਾ ਤਾਂ ਨਹੀਂ ਚਾਹੀਦਾ।
ਹਾਂਜੀ ਹਾਂ,
ਤੇ ਜੇ ਸਾਰੇ ਦਿਨ ਦੀ ਵੀ ਗੱਲ ਕਰਾਂ, ਮੈਨੂੰ ਨਹੀਂ ਲੱਗਦਾ ਵੀ ਜੇ ਅੱਧਾ ਲੀਟਰ ਇੱਕ ਲੀਟਰ ਤੇਲ ਫਾਲਤੂ ਵੀ ਖਾ ਜੇ, ਬੜੀ ਮੁਸ਼ਕਲ ਗੱਲ ਹੈ ਵੈਸੇ।
ਮੰਨ ਲਓ ਚਲੋ ਦੋ ਲੀਟਰ ਵੀ ਖਾ ਲਓ, ਫਿਰ ਫਾਇਦਾ ਵੀ ਤਾਂ ਕਰਨਾ, ਸਰੀਰ ਨੂੰ ਆਰਾਮਦਾਰੀ ਹੈ ਜੀ।
ਹਾਂ ਹਾਂ ਬਾਕੀ ਜਿਵੇਂ ਆਪਾਂ ਨਾਰਮਲੀ ਟਰਾਲੀਆਂ ਬਣਾਉਂਦੇ ਸੀਗੇ, ਮੰਨ ਲਓ ਪੰਦਰਾਂ ਬਣਾਉਂਦੇ ਜਾਂ ਵੀਹ ਬਣਾਉਂਦੇ ਸੀ, ਹੁਣ ਬਣਾ ਬਣਾ ਵੀ ਆਪਾਂ ਚਾਰ ਪੰਜ ਫਾਲਤੂ ਦਿੰਦੇ ਹੋਵਾਂਗੇ।
ਹਾਂਜੀ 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 ਹਾਂਜੀ
ਬੰਦਾ ਚਾਹ ਵੀ ਕਹਿੰਦਾ ਹੋਣਾ ਵੀ ਵਿੱਚੇ ਬੈਠ ਕੇ ਪੀਣਾ ਮੈਂ ਹਨਾ ਚਾਹ।
ਵਿੱਚੇ ਚਾਹ ਤਾਂ ਵਿੱਚੇ ਬੈਠ ਕੇ ਪੀ ਲੈਂਦੇ, ਜੇਕਰ ਰੋਟੀ ਰੋਟੀ ਖਾਂਦੇ ਦਸ ਮਿੰਟ ਵਾਸਤੇ।
ਇਹ ਠੀਕ ਹੈ, ਠੀਕ ਹੈ।
ਹਾਂਜੀ, ਚਾਹ ਵਿੱਚੇ।
ਚਲੋ ਬਾਈ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਕੋਲ ਆ ਕੇ। ਬਾਕੀ ਅਸੀਂ ਖੇਤ 'ਚ ਜਾ ਕੇ ਹੀ ਸੀਗਾ ਵੀ ਲਵੇ ਇੱਕ ਵਾਰੀ ਦੇਖੀ ਜਾ ਕੇ।
ਨਹੀਂ,
ਸਾਡੀ ਕੰਪਨੀ ਵੱਲੋਂ ਥੋੜਾ ਜਿਹਾ ਸਾਨੂੰ ਇੱਕ ਛੋਟਾ ਜਿਹਾ ਗਿਫਟ ਹੈ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ, ਸਾਡੀ ਕੰਪਨੀ ਤੇ ਕੀਤਾ, ਤੁਸੀਂ ਸਾਡੇ ਕੋਲ ਆਏ।
ਧੰਨਵਾਦ ਤੁਹਾਡਾ ਜੀ। ਨਹੀਂ, ਬਹੁਤ ਵਧੀਆ ਲੱਗਿਆ ਸਾਨੂੰ।
ਤੁਸੀਂ ਹੋਰ ਆਪਣੇ ਜਿਹੜੇ ਮਿੱਤਰ ਦੋਸਤ ਨੇ ਉਹਨਾਂ ਨੂੰ ਵੀ ਥੋੜਾ ਜਿਹਾ ਅੱਗੇ ਕਹੋਗੇ ਭਾਈ ਹਾਂ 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 ਜੀ ਹਾਂ ਬਿਲਕੁਲ, ਹਾਂ ਜੀ ਹਾਂ।
ਕੋਈ ਗੱਲ ਨਹੀਂ, ਅਸੀਂ ਹੋਰ ਪਿੰਡ ਪਿੰਡ ਦਾ ਹੋਰ ਕਹਿ ਰਿਹਾ ਸੀ, ਉਹ ਵੀ ਮੇਰੇ ਕੋਲ ਬੈਠ ਕੇ ਗਿਆ, ਉਹ ਕਹਿੰਦਾ ਮੈਂ ਹੁਣ ਲਵਾਉਂਗਾ, ਥੋੜਾ ਜਿਹਾ ਕੰਮ ਨਿਬੜ ਜੇ।
ਬਾਕੀ ਜੇ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ ਤੁਸੀਂ ਸਾਨੂੰ ਕਾਲ ਕਰਕੇ ਦੱਸੋ, ਅਸੀਂ ਹੋਰ ਹੋਰ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ ਬਾਈ ਜੀ।
ਕੋਈ ਗੱਲ ਨਹੀਂ, ਜੇ ਪ੍ਰੋਬਲਮ ਉਸ ਦੱਸਾਂਗੇ ਜ਼ਰੂਰ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਚਲੋ ਸ਼ੁਕਰੀਆ ਬਾਈ ਜੀ, ਸ਼ੁਕਰੀਆ, ਤੁਹਾਡਾ ਟਾਈਮ ਲੈਤਾ ਸੀ ਅੱਜ।
ਇੱਥੇ ਨਾ ਇੱਕ ਗੱਲ ਕਲੀਅਰ ਹੁੰਦੀ ਆ, ਆਪਣੇ ਪੰਜਾਬੀਆਂ ਦੇ ਵਿੱਚ ਇੱਕ ਕੀੜਾ ਹੁੰਦਾ, ਜੇ ਅੱਜ ਆਪਾਂ ਚੀਜ਼ ਲਓ ਚਲੋ ਇੱਕ ਆਪਣੇ ਕੋਲ ਆ ਹੀ ਗਿਆ ਬਾਈ ਹਨਾ।
ਲੈ ਉਹ ਉਹ ਆ ਗਿਆ ਜੀ, ਜਿਨ੍ਹਾਂ ਨੇ ਲਵਾਉਣਾ ਸੀ ਉਹ ਆ ਵੀ ਗਏ, ਜਿਨ੍ਹਾਂ ਨੇ ਲਵਾਉਣਾ, ਇਹਨਾਂ ਨੇ ਲਵਾਉਣਾ।
ਸੋ ਇਹ ਨਾ ਆਪਣੇ ਪੱਕੀ ਗੱਲ ਹੈ, ਜਦੋਂ ਇੱਕ ਬੰਦਾ ਕੋਈ ਵੀ ਵਧੀਆ ਚੀਜ਼ ਆਪਣੇ ਕੋਲ ਲੈ ਕੇ ਆਊਗਾ ਤਾਂ ਆਪਾਂ ਸਿਰਫ ਕੀ ਹੈ ਪੰਜਾਬ, ਦੇਖੋ ਬਾਕੀ ਸਟੇਟਾਂ ਦਾ ਮੈਨੂੰ ਪਤਾ ਨਹੀਂ, ਪਰ ਪੰਜਾਬੀ ਬੰਦੇ ਦਾ ਪੱਕਾ ਹੀ ਪਹਿਲਾਂ ਟਰਾਇਲ ਜ਼ਰੂਰ ਦੇਖੋ ਵੀ ਪਹਿਲਾਂ ਇੱਕ ਵਾਰੀ ਮੈਂ ਦੇਖਾਂ ਵੀ ਮੇਰੇ ਫਿੱਟ ਬੈਠਦੀ ਹੈ ਚੀਜ਼। ਸੋ ਉਹੀ ਗੱਲਬਾਤ ਆ ਬਾਈ, ਤੁਹਾਡੇ ਕੋਲ ਬਹੁਤ ਆਉਣਗੇ। ਸੋ ਜਿਵੇਂ ਤੁਸੀਂ ਰਿਵਿਊ ਦੇ ਰਹੇ ਹੋ, ਅਗਲੇ ਨੂੰ ਪ੍ਰੋਪਰਲੀ ਓਨੈਸਟ ਰਿਵਿਊ ਦਿਓ। ਤੇ ਇੱਕ ਵਾਰੀ ਬਈ ਆਪਣਾ ਨਾਮ, ਆਪਣਾ ਪਿੰਡ ਤੇ ਏਰੀਆ ਦੱਸ ਦਿਓ ਤੇ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ, ਕਿਉਂਕਿ ਦਿੱਕਤ ਕੀ ਆਉਂਦੀ ਆ ਕਈ ਵਾਰੀ ਨਾ ਅਕਸਰ ਕੰਪਨੀਆਂ ਤੇ ਇਹ ਬਲੇਮ ਲੱਗਦੇ ਨੇ ਵੀ ਇਹ ਜਿਹੜੇ ਇੰਟਰਵਿਊਜ਼ ਕਰਦੇ ਨੇ ਪਲੈਨਡ ਹੁੰਦੀਆਂ ਨੇ ਪਹਿਲੇ ਵੀ, ਮੰਨ ਕੇ ਚਲੋ ਵੀ ਇੱਕ ਪਲਾਨ ਕਰਿਆ ਹੋਇਆ ਹੁੰਦਾ ਵੀ ਭਾਈ ਤੁਸੀਂ ਐਵੇਂ ਐਵੇਂ ਕਹਿਣਾ।
ਹਾਂਜੀ, ਨਹੀਂ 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 ਨਹੀਂ
ਦੇਖੋ ਆਪਾਂ ਤੁਹਾਡੇ ਕੋਲ ਆਏ ਆ ਇੱਥੇ, ਆਪਾਂ ਤੁਹਾਨੂੰ ਪਹਿਲਾਂ ਕੋਈ ਕਾਲ ਕਰਕੇ ਦੱਸ ਕਿਹਾ ਹੋਵੇ ਭਾਈ ਤੁਹਾਨੂੰ ਆਹੀ ਗੱਲਾਂ ਕਹਿਣੀਆਂ ਨੇ, ਕੋਈ ਇਸ ਤਰ੍ਹਾਂ ਦਾ ਕੋਈ ਸਵਾਲ ਜੋ।
ਨਾ, ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਸੋ ਇੱਥੇ ਮੈਂ ਇਹੀ ਗੱਲ ਬਾਰ-ਬਾਰ ਕਹਿ ਰਿਹਾ ਕਿ ਕੋਈ ਪਲੈਨਡ ਇੰਟਰਵਿਊ ਨਹੀਂ ਹੈਗਾ ਸੀ। ਸੋ ਇੱਥੇ ਦੂਸਰੀ ਜਗ੍ਹਾ ਤੇ ਆਏ ਆ ਅੱਜ ਆਪਾਂ, ਸੇਮ ਡੇ ਆਪਣੇ ਤਿੰਨ ਇੰਸਪੈਕਸ਼ਨਾਂ ਨੇ, ਤੀਸਰੀ ਤੇ ਹੁਣ ਆਪਾਂ ਨੇ ਜਾਣਾ ਹੈ। ਸਿਰਫ ਇੱਕ ਕਸਟਮਰ ਦਾ ਭਰੋਸਾ ਜਿੱਤਣਾ ਉਸ ਨੂੰ ਵਧੀਆ ਚੀਜ਼ ਪ੍ਰੋਵਾਈਡ ਕਰਨੀ। ਜਿੰਨੇ ਅਗਲਾ ਵਧੀਆ ਸਾਨੂੰ ਪੈਸੇ ਦਿੰਦਾ, ਉਨੀ ਵਧੀਆ ਚੀਜ਼ ਆਪਾਂ ਪ੍ਰੋਵਾਈਡ ਕਰਦੇ, ਤੇ ਕਿਤੇ ਨਾ ਕਿਤੇ ਇਹ ਲੱਗਦਾ ਰਹਿੰਦਾ ਵੀ ਕਸਟਮਰ ਦਾ ਤੇ ਕੰਪਨੀ ਦਾ ਇੱਕ ਬਹੁਤ ਵਧੀਆ ਤਾਲਮੇਲ ਸੈੱਟ ਬੈਠਦਾ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੋਈ ਨਵੀਂ ਚੀਜ਼ ਲਾਂਚ ਕਰਦੇ ਆ ਤਾਂ ਜਿਹੜੇ ਕਸਟਮਰ ਸਾਡੇ ਨਾਲ ਆਲਰੇਡੀ ਜੁੜ ਚੁੱਕੇ ਬਾਈ, ਉਹ ਟਰਾਇਲ ਨਹੀਂ ਦੇਖਣਗੇ, ਉਹ ਸਿੱਧਾ ਅੱਖਾਂ ਮੀਚ ਕੇ ਚੀਜ਼ ਖਰੀਦਣ ਦੀ ਕਰਨਗੇ। ਸੋ ਬਾਈ ਬਹੁਤ ਵਧੀਆ ਲੱਗਿਆ। ਸੋ ਬਾਈ
ਗੁਰਤੇਜ ਸਿੰਘ।
ਗੁਰਤੇਜ ਸਿੰਘ ਜੀ ਸਾਡੇ ਨਾਲ ਨੇ। ਸੋ ਬਾਈ ਕਹਿ ਰਹੇ ਸੀ, ਬਾਈ ਕਹਿੰਦੇ ਵੀ ਏਸੀ ਕੈਬਨ ਲਾਉਣ ਵਾਸਤੇ ਕਹਿੰਦੇ ਲਵਾਉਣਾ ਚਾਹੁੰਦੇ ਨੇ ਬਾਈ, ਹਨਾ?
ਹਾਂ ਜੀ ਹਾਂ, ਲਵਾਣਾ।
ਤੇ ਪਹਿਲਾਂ ਦੇਖਿਆ ਬਾਈ ਬੈਠ ਕੇ ਚਲਾ ਚਲੋ ਕਿਵੇਂ?
ਹਾਂ ਹਾਂ, ਚਲਾ ਕੇ ਦੇਖਿਆ, ਵਧੀਆ ਲੱਗਿਆ ਪਹਿਲਾਂ।
ਚਲੋ ਇਹਦੇ ਚਲੋ ਸਾਡੇ ਕਸਟਮਰ ਨੇ, ਇਹਦਾ ਸਾਡੇ ਗਾਹਕ ਆ ਗਏ, ਹਨਾ?
ਹੂੰ
ਤੁਸੀਂ ਸਾਡੇ ਨਾਲ ਮੰਨ ਕੇ ਚਲੋ ਹਜੇ ਵਰਤੋਗੇ ਨਾ ਵਰਤੋਗੇ ਉਹ ਚੀਜ਼ ਅਲੱਗ ਆ, ਹਨਾ? ਬਾਕੀ ਤੁਹਾਡਾ ਪਰਸਨਲ ਐਕਸਪੀਰੀਅੰਸ ਜਦੋਂ ਤੁਸੀਂ ਵਿੱਚ ਬੈਠ ਕੇ ਏਸੀ ਕੈਬਨ ਚਲਾਇਆ ਤਾਂ ਮੰਨ ਕੇ ਚਲੋ ਕਿਵੇਂ ਲੱਗਿਆ ਤੁਹਾਨੂੰ ਵੀ?
ਅਸੀਂ ਪਹਿਲਾਂ ਇਹੀ ਹੈ ਨਾ ਦੇਖਿਆ ਚਲਾ ਕੇ ਵੀ ਵਿੱਚ ਆਵਾਜ਼ ਬੂਝ ਤੇ ਨਹੀਂ ਆਉਂਦੀ ਕੋਈ ਹੋਰ ਗੇਅਰ ਗੂਰ ਦੀ।
ਠੀਕ ਹੈ,
ਲੋਕੀ ਕਹਿੰਦੇ ਵੀ ਆਵਾਜ਼ ਜ਼ਿਆਦਾ ਆਊਗੀ, ਪਰ ਕੋਈ ਆਵਾਜ਼ ਨਹੀਂ ਆਈ, ਠੀਕ ਵਧੀਆ ਲੱਗਿਆ।
ਠੀਕ ਹੈ। ਤੇ ਬਾਕੀ ਜਿਵੇਂ ਮੌਸਮ ਦੇ ਹਿਸਾਬ ਨਾਲ ਦੇਖਿਆ, ਹੁਣ ਬਾਹਰ ਤਾਂ ਇੱਕ ਜੇ ਆਪਾਂ ਦੇ ਪਿੰਡਾਂ ਵਾਲੀ ਲੈਂਗੁਏਜ ਵਰਤੀ, ਭਾਸ਼ਾ ਵਰਤੀ ਵੀ ਤਮਾੜ ਤਪ ਰਿਹਾ ਬਾਹਰ ਤਾਂ, ਹਨਾ?
ਹੂੰ
ਅੰਦਰ ਬੈਠ ਕੇ ਕਿਤੇ ਨਾ ਕਿਤੇ ਮੰਨ ਕੇ ਲੱਗਦਾ ਵੀ ਹਾਂ ਯਾਰ ਵੀ ਬਾਕੀ ਸੁੱਖ ਸੁੱਖ।
ਨਹੀਂ, ਗਰਮੀ ਵਾਲਾ ਨਹੀਂ ਸਾਨੂੰ ਐਡਾ ਚੱਕਰ ਹੈ, ਜਿਹੜਾ ਗਰਦੇ ਦਾ ਚੱਕਰ ਹੈ ਨਾ, ਇਹ ਅੰਦਰ ਜੰਮਦਾ, ਜਾਨ ਸਾਨੂੰ ਪਿਆਰੀ ਹੈ।
ਅੱਛਾ ਅੱਛਾ, ਵੀ ਕਹਿਣ ਦਾ ਮਤਲਬ ਗਰਮੀ ਨਾਲ ਕੋਈ ਦਿੱਕਤ ਨਹੀਂ ਹੈ।
ਹਾਂ, ਗਰਮੀ ਵਾਲੀ ਨਹੀਂ ਦਿੱਕਤ ਹੈ ਕੋਈ।
ਵੈਸੇ ਸਾਡੀ ਕੰਪਨੀ ਵੱਲੋਂ ਸਾਨੂੰ ਇਹ ਚੀਜ਼ ਵੀ ਅਸੀਂ ਗਰਮੀ ਵੀ ਨਹੀਂ ਆਉਣ ਦਿੰਦੇ।
ਨਹੀਂ ਚਲੋ ਗਰਮੀ ਤਾਂ ਅਸੀਂ ਕਿਉਂਕਿ ਜੱਟ ਜ਼ਿਮੀਂਦਾਰ ਹੈ, ਗਰਮੀ ਤਾਂ ਆਉਣੀ ਜ਼ਰੂਰੀ ਹੈ ਨਾ, ਪਰ ਅਸੀਂ ਜ਼ਿਆਦਾ ਠੰਡਾ ਨਹੀਂ ਕਰਦੇ, ਅੰਦਰ ਹਲਕਾ ਰੱਖਦੇ ਕਿਉਂਕਿ ਸਾਹ ਆਈ ਜਾਵੇ ਬੰਦੇ ਨੂੰ।
ਹਾਂ ਨਾ ਚਲੋ ਇਹ ਤਾਂ ਮੈਂ ਸਹਿਮਤ ਆ ਵੀ। ਠੀਕ ਹੈ, ਬਸ ਠੀਕ ਹੈ ਜੀ।
ਜੇ ਜ਼ਿਆਦਾ ਅਸੀਂ ਠੰਡਾ ਕਰੋਗੇ ਫਿਰ ਜ਼ੋਰ ਲੱਗੂਗਾ ਟਰੈਕਟਰ ਦਾ।
ਜਦੋਂ ਬਾਹਰ ਨਿਕਲਦਾ ਬੰਦਾ ਨੇ ਨੇ ਬਾਹਰ ਵੀ ਨਿਕਲੂਗਾ ਨਾ ਜਦੋਂ ਬੰਦਾ, ਉਦੋਂ ਫਿਰ ਇੱਕਦਮ ਐਵੇਂ ਲੱਗਦਾ ਵੀ ਖਰਾਬੀ ਹੁੰਦੀ ਹੈ।
ਹਾਂ, ਇੱਕਦਮ ਥੋੜੀ ਜਿਹੀ ਖਰਾਬ ਵੀ ਹੋਊਗਾ।
ਸੋ ਬਾਈ
ਹਲਕਾ ਰੱਖੋ ਆਪਣਾ, ਸਾਹ ਆਈ ਜਾਵੇ ਬਸ, ਗਰਦੇ ਤੋਂ ਜ਼ਿਆਦਾ ਜਿਹੜਾ ਮੇਨ ਕਰਦਾ।
ਦੇ ਇੱਕ ਗਰਦੇ ਤੋਂ ਆ ਗਈ ਨੰਬਰ ਦੋ, ਇਹਦੇ ਵਿੱਚ ਦੇਖ ਆਵਾਜ਼ ਬਾਹਰਲਾ ਰੌਲਾ ਰੱਪਾ ਬਾਹਲਾ ਜ਼ਿਆਦਾ ਨਹੀਂ ਜਾਂਦਾ।
ਹਾਂ
ਸੋ ਉਮੀਦ ਕਰਦੇ ਹਾਂ ਜੀ ਤੁਹਾਡੀਆਂ ਉਮੀਦਾਂ ਦੀ ਖਰੇ ਉਤਰਾਂਗੇ, ਕੋਈ ਦਿੱਕਤ ਨਹੀਂ। ਤੁਸੀਂ ਇੱਕ ਵਾਰੀ ਇੱਥੇ ਵੀ ਵਿਜ਼ਿਟ ਕਰੋ, ਇੱਕ ਵਾਰੀ ਤੁਸੀਂ ਪਲਾਂਟ 'ਚ ਵੀ ਆਓ, ਉੱਥੇ ਦੇਖੋ ਸਾਰੀਆਂ ਗੱਲਾਂ ਬਾਤਾਂ ਵੀ, ਹਾਂ ਜ਼ਰੂਰ ਪਹੁੰਚੋ।
ਹੂੰ ਆਉਂਗੇ ਕਿਸੇ ਦਿਨ ਦੇਖ ਕੇ। ਹਾਂ, ਫਰੀ ਜਿਹਾ ਹੋ ਕੇ ਨਾ ਆਉਂਗੇ।
ਤੇ ਬਾਕੀ ਆਪਣੇ ਕਸਟਮਰ ਪਿੱਛੇ ਰੰਗੀਆਂ ਪਿੰਡ ਹੈ ਰਾਜਪੁਰੇ ਕੋਲ, ਉੱਥੇ ਵੀ ਅਸੀਂ ਜਾ ਕੇ ਆਏ। ਉੱਥੇ ਪਰਮਵੀਰ ਸਿੰਘ ਨੇ, ਉਹਨਾਂ ਕੋਲੇ ਜੌਂਡੀਅਰ ਟਰੈਕਟਰ, ਉਹਨਾਂ ਦਾ ਵੀ ਰਿਵਿਊ ਲੈ ਸਕਦੇ ਹੋ। ਉਹਨਾਂ ਨੇ ਦੋ ਸੌ ਸੱਤਵੀਂ ਖਣੀ ਛੇਵੀਂ ਟਰਾਲੀ ਪਾਈ ਸੀ ਹੁਣ ਜਦੋਂ ਅਸੀਂ ਗਏ ਆ, ਤੇ ਉਹ ਭਾਈਆਂ ਨੇ ਪ੍ਰੋਪਰ ਇਹੀ ਰਿਵਿਊ ਦਿੱਤਾ, ਕਹਿੰਦੇ ਵੀ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਅੱਛਾ,
ਸੋ ਬਾਕੀ ਅਸੀਂ ਆਪਦੀ ਚੀਜ਼ ਦੀ ਬਈ ਆਪ ਤਾਰੀਫ ਨਹੀਂ ਕਰਦੇ। ਇੱਕ ਵਾਰੀ ਤੁਸੀਂ ਇੱਥੇ ਵੀ ਦੇਖੋ ਚਲਾ ਕੇ, ਇੱਕ ਵਾਰ ਸਾਡੇ ਕੋਲ ਪਲਾਂਟ 'ਚ ਜ਼ਰੂਰ ਵਿਜ਼ਿਟ ਕਰਿਓ।
ਹਾਂ ਹਾਂ, ਜ਼ਰੂਰ ਆਉਂਗੇ।
ਦੇਖੋ ਏਸੀ ਕੈਬਨ ਲਵਾਉਣਾ ਨਾ ਲਵਾਉਣਾ ਤਾਂ ਜੁਦਾ ਗੱਲ ਆ, ਪਰ ਇੱਕ ਵਾਰੀ ਆਪਾਂ ਥੋੜਾ ਜਿਹਾ ਜੇ ਚੀਜ਼ ਨੂੰ ਬੈਟਰ ਤਰੀਕੇ ਨਾਲ ਦੇਖ ਲਾਂਗੇ।
ਨਹੀਂ ਲਵਾਉਣਾ ਹੁਣ, ਹੁਣ ਤਾਂ ਜਵਾਨਾ ਹੀ ਇਸੀ ਚੀਜ਼ ਦਾ ਆ ਗਿਆ ਨਾ, ਹੁਣ ਨਹੀਂ।
ਹਾਂ ਇਹ ਤਾਂ ਹੈ। ਸੋ ਚਲੋ ਬਾਈ ਨੇ ਕਹੀ ਦਿੱਤਾ, ਕਹਿੰਦਾ ਲਵਾਉਣਾ। ਸੋ ਬਾਈ ਬਾਈ ਨੂੰ ਜਲਦੀ ਆਪਾਂ ਇਹ ਬਾਈ ਦੀ ਵੀ ਵੀਡੀਓ ਗੋਲਡ ਸਟਾਰ Samana ਵਿਖੇ ਪਾਵਾਂਗੇ ਕਿ ਅੱਜ ਇੱਕ ਹੋਰ ਵੀਰ ਨੇ ਗੋਲਡ ਸਟਾਰ Samana ਤੇ ਭਰੋਸਾ ਕੀਤਾ ਤੇ ਏਸੀ ਕੈਬਨ ਲਵਾ ਕੇ ਲੈ ਕੇ ਜਾ ਰਹੇ।
ਨਹੀਂ, ਅਸੀਂ ਦੋ ਦੋ ਲਵਾਣੇ, ਮੈਂ ਦੋ ਲਵਾਣੇ।
ਦੋ ਲਵਾਣੇ, ਮੋਸਟ welcome ਜੀ।
ਇੱਕ ਤਾਂ ਸੱਤ ਸੌ ਪਚਵੰਜਾ ਆਪਣੇ ਪਾਸ ਹੀ, ਇੱਕ ਛੇ ਸੌ ਪੰਜ ਹੈ ਅਰਜਨ ਲੋਗੋ।
ਠੀਕ ਹੈ ਜੀ, ਛੇ ਸੌ ਪੰਜ, ਠੀਕ ਹੈ, ਮੋਸਟ welcome ਜੀ। ਸੋ ਬਹੁਤ ਵਧੀਆ ਲੱਗਿਆ ਜੀ ਬਾਈ ਨਾਲ ਗੱਲਬਾਤ ਕਰਕੇ। ਸੋ ਇੱਥੇ ਆਲਮੋਸਟ ਜਿਵੇਂ ਤੁਹਾਨੂੰ ਕਹਿ ਦਈਏ ਆਪਣੇ ਪਿੰਡਾਂ ਵਾਲੇ ਜਿਹੜੇ ਲੋਕ ਹੁੰਦੇ ਨੇ, ਇਹ ਬਾਕੀ ਜੇ ਆਪਾਂ ਕਹਿ ਦਈਏ ਛੋਟੀ ਤੋਂ ਛੋਟੀ ਚੀਜ਼ ਵੀ ਖਰੀਦਣੀ ਹੈ ਤਾਂ ਉਹਦੀ ਪਹਿਲਾਂ ਪੁੱਛ ਪੜਤਾਲ ਜ਼ਰੂਰ ਕਰਨਗੇ। ਇੱਥੋਂ ਅੰਦਾਜ਼ਾ ਲਾ ਲਓ ਜੀ, ਆਪਣੇ ਪਹਿਲਾਂ ਰਿਸ਼ਤਾ ਕਰਦੇ ਆਪਾਂ ਉਹ ਵੀ ਪਹਿਲਾਂ ਪੁੱਛ ਕੇ ਕਰਦੇ ਆ। ਸੋ ਇੱਥੇ ਏਸੀ ਕੈਬਨ ਖਰੀਦਣ ਦੀ ਗੱਲ ਹੈ ਹਨਾ, ਇੱਕ ਇੱਕ ਪ੍ਰੋਡਕਟ ਆ ਗਿਆ, ਆਪਾਂ ਜੇ ਬੰਦੇ ਨਾਲ ਨਾਤਾ ਪਾਉਣਾ ਹੁੰਦਾ ਉੱਥੇ ਵੀ ਆਪਾਂ ਪੂਰੀ ਪੁੱਛ ਪੜਤਾਲ ਕਰਦੇ ਹਾਂ, ਉਹ ਫਰਜ਼ ਬਣਦਾ। ਸੋ ਬਹੁਤ ਵਧੀਆ ਲੱਗਿਆ ਇਹਨਾਂ ਦਾ ਰਿਵਿਊ ਬਾਈ। ਸੋ ਅਠਾਨਵੇਂ ਸੱਤ ਸੌ ਵੀਹ ਸੈਂਤੀ ਇੱਕ ਸੌ ਸਾਡਾ ਕੰਟੈਕਟ ਨੰਬਰ ਹੈ, ਤੁਸੀਂ ਇੱਕ ਵਾਰੀ ਗੱਲਬਾਤ ਕਰ ਸਕਦੇ ਹੋ ਕੰਪਨੀ ਦਾ ਏਸੀ ਕੈਬਿਨ ਬੁੱਕ ਕਰਵਾਉਣਾ। ਸੋ ਬਾਕੀ ਦੇ ਬਾਈ ਦੇ ਮੈਨੂੰ ਲੱਗਦਾ ਹੈ ਨੇਮ ਐਡਰੈਸ ਵਾਲੀ ਗੱਲ ਵਿੱਚ ਰਹਿ ਗਈ ਸੀ, ਸੋ ਆਪਾਂ ਇੱਕ ਵਾਰੀ ਉਹ ਕੰਪਲੀਟ ਕਰ ਦਈਏ ਤਾਂ ਆਪਾਂ ਨੂੰ ਦੱਸ ਦਿੰਨੇ ਆ ਬਾਈ। ਚਲੋ ਇੱਕ ਵਾਰੀ ਬਾਈ ਦਾ ਐਡਰੈਸ ਜ਼ਰੂਰ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਹੀ ਪਾ ਦਿੰਨੇ ਆ ਬਾਈ, ਚੈੱਕ ਕਰ ਲਿਓ। ਧੰਨਵਾਦ ਜੀ।